ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਪ੍ਰੀਮੀਅਮ ਕੁਆਲਿਟੀ ਦੇ ਚਿਨੌਨ ਸ਼ਿਫੋਨ ਦੇ ਸੂਟ ਹੈ ਜੀ। ਆਲ ਓਵਰ ਸੂਟ ਆਊਗਾ ਜੀ। ਜੇ ਤੁਸੀਂ ਨਾਲ ਬਾਟਮ ਮੈਚਿੰਗ ਕਰਵਾਉਣੀ ਹੈ ਤਾਂ ਆਪਾਂ ਤੁਹਾਨੂੰ ਬਾਟਮ ਮੈਚਿੰਗ ਵੀ ਕਰਵਾ ਦਾਂਗੇ ਤੇ ਸਟੱਫ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਬਹੁਤ ਸੋਹਣਾ ਹਾਈ ਕੁਆਲਿਟੀ ਦਾ ਸਟੱਫ ਹੈ ਜੀ, ਪ੍ਰੀਮੀਅਮ ਕੁਆਲਿਟੀ ਹੈ ਜੀ, ਬ੍ਰਾਂਡਡ ਸੂਟ ਹੈ ਜੀ ਸਾਰੇ। ਇਹ ਵਾਲੇ ਸੂਟ ਰਾਮਟੈਕਸ ਦੇ ਆਉਣਗੇ ਜੀ। ਇਹ ਵਾਲਾ ਬਰਬਰੀ ਦੇ ਸੂਟ ਹੈ ਜੀ, ਬਹੁਤ ਹੀ ਪਿਆਰੀ ਬਰਬਰੀ ਦੀ ਸ਼ਰਟ ਆਊਗੀ। ਓਨਲੀ 1250 ਪ੍ਰਾਈਸ ਹੈ ਜੀ ਇਹਨਾਂ ਦਾ। ਨਾਲ ਇਹਨਾਂ ਦੇ ਮਸਲੀਨ ਦੀ ਬਾਟਮ ਆਊਗੀ, ਬਹੁਤ ਹੀ ਸੋਹਣੀ ਤੇ ਬਹੁਤ ਹੀ ਪ੍ਰੀਮੀਅਮ ਜਿਹੀ ਕੁਆਲਿਟੀ ਦੀ ਬਾਟਮ ਹੈ ਜੀ। ਨਾਲ ਬਰਬਰੀ ਦੀ ਸ਼ਰਟ ਹੈ, 2.5-2.5 ਮੀਟਰ ਦੀ ਕੱਟ ਆਊਗੀ। ਬਹੁਤ ਹੀ ਸੋਹਣੀ ਨਵੀਂ ਜਿਹੀ ਡਿਜ਼ਾਈਨਿੰਗ ਹੈ ਸਾਰੇ ਸੂਟਾਂ ਦੀ। ਬਾਟਮ ਤੇ ਵਰਕ ਵੀ ਆਪਾਂ ਤੁਹਾਨੂੰ ਕਰਵਾ ਕੇ ਦੇ ਸਕਦੇ ਹਾਂ ਜੀ। ਜੇ ਕਿਸੇ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਤਾਂ ਆਪਾਂ ਤੁਹਾਨੂੰ ਵਰਕ ਵੀ ਕਰਵਾ ਕੇ ਦੇ ਦਾਂਗੇ ਜੀ। ਜਿਵੇਂ ਦਾ ਤੁਸੀਂ ਕਹੋਗੇ ਸਾਨੂੰ, ਆਪਾਂ ਉਹਦਾ ਵਰਕ ਕਰਵਾ ਦਾਂਗੇ ਜੀ। ਇਹ ਵਾਲੇ ਸੂਟ ਜੀ ਬਹੁਤ ਹੀ ਪਿਆਰੇ ਕਾਟਨ ਦੇ ਸੂਟ ਹੈ ਜੀ। ਪ੍ਰੀਮੀਅਮ ਕੁਆਲਿਟੀ ਦੀ ਕਾਟਨ ਆਊਗੀ ਜੀ, ਬ੍ਰਾਂਡਡ, ਤੇ ਬਹੁਤ ਹੀ ਪਿਆਰੇ ਇਹਨਾਂ ਦੇ ਕਲਰ ਕੰਬੀਨੇਸ਼ਨ ਹੈ ਤੇ ਬਹੁਤ ਹੀ ਰੇਂਜ ਇਹਨਾਂ ਦੀ ਘੱਟ ਹੈ ਜੀ। ਓਨਲੀ 1000 ਰੁਪਏ, 1050 ਰੁਪਏ ਦਾ ਇਹ ਸੂਟ ਆਊਗਾ ਜੀ। ਇਹ ਬਰਬਰੀ ਦੇ ਸੂਟ ਆਉਣਗੇ ਜੀ। ਇਹਨਾਂ ਦੀ ਪ੍ਰਿੰਟਿੰਗ ਬਿਲਕੁਲ ਹੀ ਮਾਰਕੀਟ ਨਾਲੋਂ ਹਟ ਕੇ ਹੈ ਜੀ। ਇਹ ਵਾਲੇ ਪ੍ਰਿੰਟ ਤੁਹਾਨੂੰ ਮਾਰਕੀਟ ਚੋਂ ਕਿਤੋਂ ਨਹੀਂ ਮਿਲਣਗੇ ਜੀ। ਜੇ ਜੇ ਪ੍ਰਿੰਟ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਹੈ, ਇਹ ਵਾਲੇ ਪ੍ਰਿੰਟ ਤੁਹਾਨੂੰ ਕਿਤੋਂ ਵੀ ਨਹੀਂ ਮਿਲ ਸਕਦੇ ਜੀ। ਇਹ ਆਪਾਂ ਗਾਰੰਟੀ ਦਿੰਨੇ ਆ ਜੀ। ਇਹ ਮਾਰਕੀਟ ਦੇ ਵਿੱਚ ਬਿਲਕੁਲ ਵੀ ਪ੍ਰਿੰਟ, ਕੋਈ ਵੀ ਪ੍ਰਿੰਟ ਅਵੇਲੇਬਲ ਨਹੀਂ ਹੈ ਜੀ। ਇਹ ਆਪਣੇ ਕੋਲੇ ਹੀ ਪ੍ਰਿੰਟ ਅਵੇਲੇਬਲ ਹੈ ਜੀ ਸਿਰਫ। ਬਹੁਤ ਸੋਹਣੇ ਤੇ ਬਹੁਤ ਹੀ ਪਿਆਰੇ ਪਿਆਰੇ ਜੀ ਇਹਨਾਂ ਦੇ ਪ੍ਰਿੰਟ ਹੈ ਜੀ। ਜੇ ਕਿਸੇ ਨੇ ਬਾਟਮ ਮੈਚਿੰਗ ਕਰਵਾਉਣੀ ਹੈ ਤਾਂ ਆਪਾਂ ਤੁਹਾਨੂੰ ਬਾਟਮ ਮੈਚਿੰਗ ਵੀ ਕਰਵਾ ਦਾਂਗੇ ਤੇ ਜੇ ਆਲ ਓਵਰ ਲੈਣਾ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। 2200 ਰੁਪਏ ਦਾ ਇਹ ਸੂਟ ਹੈ ਜੀ, ਫ੍ਰੀ ਸ਼ਿਪਿੰਗ ਹੈ। ਬਹੁਤ ਹੀ ਪਿਆਰੇ ਪਿਆਰੇ ਜੀ ਇਹਨਾਂ ਦੇ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਇਹਨਾਂ ਦਾ ਸਟੱਫ ਹੈ, ਬਹੁਤ ਹੀ ਜ਼ਿਆਦਾ ਸੌਫਟ ਬਰਬਰੀ ਦੇ ਸੂਟ ਹੈ ਜੀ। ਬ੍ਰਾਂਡਡ ਸੂਟ ਹੈ, ਕੋਈ ਵੀ ਨਾਨ ਬ੍ਰਾਂਡਡ ਸੂਟ ਨਹੀਂ ਹੈ, ਸਾਰੇ ਸੂਟ ਬ੍ਰਾਂਡਡ ਆਉਣਗੇ। ਇਹਨਾਂ ਦੇ ਕਲਰ ਬਹੁਤ ਹੀ ਜ਼ਿਆਦਾ ਪਿਆਰੇ ਹੈ ਜੀ। ਬਿਲਕੁਲ ਵੀ ਖਰਾਬ ਹੋਣ ਵਾਲਾ ਫੈਬਰਿਕ ਨਹੀਂ ਹੈ ਜੀ। ਕੋਈ ਵੀ ਤੁਸੀਂ ਸੂਟ ਆਰਡਰ ਕਰ ਸਕਦੇ ਹੋ ਜੀ। ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਹੈ ਜੀ। ਜਿਨ੍ਹਾਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕੋਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੇ ਤੁਸੀਂ ਕਿਸੇ ਵੀ ਭੈਣ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਤੇ ਕੋਈ ਵੀ ਸੂਟ ਤੁਸੀਂ ਸਾਡੇ ਤੋਂ ਬੁੱਕ ਕਰਵਾ ਸਕਦੇ ਹੋ, ਕੋਈ ਵੀ ਸੂਟ ਸਾਡੇ ਤੋਂ ਮੰਗਵਾ ਸਕਦੇ ਹੋ। ਆਪਣੀ ਆਨਲਾਈਨ ਵਰਲਡ ਵਾਈਡ ਸ਼ਿਪਿੰਗ ਹੈ ਜੀ, ਆਨਲਾਈਨ ਆਪਣੀ ਪੇਮੈਂਟ ਹੁੰਦੀ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨ।